ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਸਾਡੇ ਫਾਰਮ ਦੀ ਸਾਢੇ ਤਿੰਨ ਮਹੀਨਿਆਂ ਦੀ ਉਮਰ ਦੀ ਇਹ ਵੱਛੀ ਦਿਖਾ ਰਹੇ ਹਾਂ, ਜਿਹੜੀ ਬਹੁਤ ਹੀ ਵਧੀਆ ਸਰੀਰਕ ਬਣਤਰ ਨਾਲ ਤਿਆਰ ਹੋ ਰਹੀ ਹੈ ਤੇ ਕਾਰਗਿਲ ਦੀ ਕਫ ਸਟਾਰਟਰ ਤੇ ਕਫ ਗਰੋਅਰ ਤੇ ਸੁੱਕੀ ਤੂੜੀ ਨਾਲ ਅਸੀਂ ਇਹ ਬਿਲਕੁਲ ਤਿਆਰ ਕੀਤੀ ਹੈ। ਇੱਕ ਸੌ ਇਕਵੰਜਾ ਕਿਲੋ ਬੋਡੀ weight ਇਹਦਾ ਅੱਜ ਹੋ ਚੁੱਕਿਆ ਹੈ ਤੇ ਸਰੀਰ ਦੀ ਸ਼ੇਪ ਤੇ ਰਿਊਮਨ ਦਾ ਸਾਈਜ਼ ਜਿਹੜਾ ਬਹੁਤ ਵਧੀਆ ਹੋ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਕਾਫੀ ਚੰਗੀ ਗਾਂ ਬਣੂਗੀ ਤੇ ਕਾਫੀ ਚੰਗਾ ਇਹਦੀ ਮਾਂ ਵੀ ਸਾਡੇ ਫਾਰਮ ਤੇ ਦੁੱਧ ਕੱਢ ਰਹੀ ਹੈ। ਇਹ ਵੱਛੀਆਂ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ, ਆਉਣ ਵਾਲੇ ਸਮਾਂ ਦੇ ਵਿੱਚ ਆਪਣੀਆਂ ਮਾਵਾਂ ਤੋਂ ਦੁੱਧ ਦੇ ਰਿਕਾਰਡ ਜਿਹੜੇ ਨੇ ਇਹ ਤੋੜਨਗੀਆਂ, ਕਿਉਂਕਿ ਬਰੀਡ ਹੌਲੀ ਹੌਲੀ ਸੁਧਾਰਦੇ ਪਏ ਹਾਂ ਤੇ ਬਰੀਡ ਕਿੱਦਾਂ ਦੀ ਤਿਆਰ ਹੋ ਰਹੀ ਹੈ ਉਹ ਤੁਹਾਡੇ ਬਿਲਕੁਲ ਅੱਖਾਂ ਸਾਹਮਣੇ ਆ। ਰਿਊਮਨ ਦਾ ਸਾਈਜ਼ ਦੇਖ ਲਓ, ਵੱਛੀ ਦੀ ਬਣਤਰ ਦੇਖ ਲਓ, ਹੁਣੇ ਇੱਕ ਛੋਟੀ ਗਾਂ ਦਿਖ ਰਹੀ ਹੈ। ਜਿੱਦਾਂ ਇਹਦੇ ਕਰੈਕਟਰ ਹੋਣੇ ਚਾਹੀਦੇ ਨੇ ਪਸ਼ੂ ਦੇ ਵਿੱਚ, ਉੱਦਾਂ ਦੇ ਪੂਰੇ ਕਰੈਕਟਰ ਨੇ। Fit and fine, normal diet, ਬਿਲਕੁਲ ਕੋਈ ਐਕਸਟਰਾ ਫੀਡ ਨਹੀਂ, ਕੋਈ ਐਕਸਟਰਾ ਸਾਈਲੇਜ ਨਹੀਂ, ਬਿਲਕੁਲ ਲੀਨ ਪਤਲੀ ਤੇ ਸਕਿਨ ਵੱਛੀ ਪਤਲੀ ਚਮੜੀ ਦੇ ਵਿੱਚ, ਕੋਈ ਐਕਸਟਰਾ ਫੈਟ ਨਹੀਂ। ਕੱਲਾ ਕੱਲਾ ਜਿਹੜਾ ਹੈ ਬੋਡੀ ਦਾ ਪਾਰਟ, ਕੱਲੀ ਕੱਲੀ ਚੀਜ਼ ਬਿਲਕੁਲ ਦਿਸ ਰਹੀ ਹੈ। ਥੋੜ੍ਹੇ ਜਿਹੇ ਵਾਲ ਨੇ, ਅਗਰ ਕੱਟੇ ਹੋਣ ਤਾਂ ਪਸਲੀਆਂ ਵੀ ਜ਼ਰੂਰ ਦਿਸਣਗੀਆਂ। ਦੇਖੋ ਜੀ, ਇੱਦਾਂ ਦਾ ਰਿਊਮਨ ਹੋਣਾ ਚਾਹੀਦਾ। ਆਪਾਂ ਫੋਰਨ ਦੇ ਲੈਵਲ ਦੀਆਂ ਗਾਵਾਂ ਤਾਂ ਤਿਆਰ ਕਰ ਪਾਵਾਂਗੇ ਅਗਰ ਆਪਾਂ ਚੰਗੀ ਕੇਅਰ ਬੱਚੇ ਦੀ ਕਰਾਂਗੇ। Thank you ਜੀ।